ਸੁਖਜਿੰਦਰ ਕੌਰ ਦੀ ਮੌਤ ਨਸ਼ੀਲੀਆਂ ਗੋਲੀਆਂ ਖਾਣ ਦੇ ਕਾਰਨ ਹੋ ਜਾਂਦੀ ਹੈ। ਪਰ ਇਸ ਮੌਤ ਦੇ ਪਿੱਛੇ ਇੱਕ ਸਸਪੈਂਸ ਬਣਿਆ ਹੋਇਆ ਸੀ ਕਿ ਸੁਖਜਿੰਦਰ ਕੌਰ ਦਾ ਕਤਲ ਹੋਇਆ ਜਾਂ ਫਿਰ ਇਸਨੇ ਖੁਦਕੁਸ਼ੀ ਕੀਤੀ ਆ। ਇਹ ਇੱਕ ਵੱਡਾ ਸਵਾਲ ਸੀ। ਸੋ ਦਰਸ਼ਕੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਇਸ ਕਹਾਣੀ ਦੇ ਵਿੱਚ ਸੁਖਜਿੰਦਰ ਕੌਰ ਦੇ ਨਾਲ ਅਸਲ ਵਿੱਚ ਹੋਇਆ ਕੀ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ। ਅੱਜ ਦੀ ਜੋ ਸੱਚੀ ਘਟਨਾ ਇਹ ਪੰਜਾਬ ਦੇ ਜ਼ਿਲ੍ਹਾ ਬਰਨਾਲਾ ਦੇ ਨਾਲ ਸੰਬੰਧਿਤ ਹੈ, ਪਿੰਡ ਹਰੀਗੜ੍ਹ। ਤਕਰੀਬਨ ਅੱਜ ਤੋਂ ਗਿਆਰਾਂ ਸਾਲ ਪਹਿਲਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਸੁਖਜਿੰਦਰ ਕੌਰ ਪਿੰਡ ਬੇਨੜਾ ਤੋਂ ਵਿਆਹ ਕੇ ਆਉਂਦੀ ਆ। ਇਸ ਤੋਂ ਬਾਅਦ ਘਰ ਦੇ ਵਿੱਚ ਬਹੁਤ ਵਧੀਆ ਮਾਹੌਲ ਰਹਿੰਦਾ ਥੋੜ੍ਹਾ ਟਾਈਮ ਤਾਂ, ਪਰ ਥੋੜ੍ਹੇ ਟਾਈਮ ਬਾਅਦ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਲੜਾਈਆਂ ਝਗੜੇ ਹੋਣੇ ਸ਼ੁਰੂ ਹੋ ਜਾਂਦੇ ਨੇ। ਇਸ ਤੋਂ ਬਾਅਦ ਸੁਖਜਿੰਦਰ ਕੌਰ ਕੋਲ ਇੱਕ ਬੇਟਾ ਪੈਦਾ ਹੁੰਦਾ ਅਤੇ ਥੋੜ੍ਹੇ ਟਾਈਮ ਬਾਅਦ ਇੱਕ ਬੇਟੀ ਵੀ ਪੈਦਾ ਹੁੰਦੀ ਆ। ਜਿਵੇਂ ਜਿਵੇਂ ਸਮਾਂ ਲੰਘਦਾ ਜਾਂਦਾ ਅਤੇ ਲੜਾਈ ਝਗੜਾ ਜਿਹੜਾ ਉਹ ਵੱਧਦਾ ਜਾਂਦਾ। ਸੱਸ, ਸਹੁਰਾ ਅਤੇ ਉਸਦਾ ਦਿਓਰ, ਇਹ ਤਿੰਨੋਂ ਜਾਣੇ ਸੁਖਜਿੰਦਰ ਦੇ ਨਾਲ ਅਕਸਰ ਲੜਾਈ ਝਗੜਾ ਕਰਦੇ ਰਹਿੰਦੇ ਸੀ। ਬਹੁਤ ਵਾਰ ਲੜਾਈ ਝਗੜਾ ਹੁੰਦਾ ਸੀ। ਇਸ ਤੋਂ ਬਾਅਦ ਪੰਚਾਇਤ ਆਉਂਦੀ, ਪੰਚਾਇਤ ਇਹਨਾਂ ਦਾ ਰਾਜ਼ੀਨਾਮਾ ਕਰਵਾ ਕੇ ਇਹਨਾਂ ਦੇ ਮਸਲੇ ਨੂੰ ਠੰਡਾ ਕਰ ਜਾਂਦੀ ਸੀ। ਪਰ ਇਹ ਹੋਇਆ ਬਹੁਤ ਵਾਰ ਸੀ, ਇੱਕ ਵਾਰ ਨਹੀਂ ਸੀ, ਬਹੁਤ ਵਾਰ ਸੁਖਜਿੰਦਰ ਦੇ ਨਾਲ ਲੜਾਈ ਝਗੜਾ ਹੁੰਦਾ ਰਹਿੰਦਾ ਸੀ। ਪਰ ਸੁਖਜਿੰਦਰ ਦੇ ਪਰਿਵਾਰ ਦੇ ਦੱਸਣ ਮੁਤਾਬਕ ਜਿਹੜਾ ਸੁਖਜਿੰਦਰ ਦਾ ਪਤੀ ਸੀ ਉਹ ਇੱਕ ਨਰਮ ਬੰਦਾ ਸੀ, ਮਤਲਬ ਕਿ ਇੱਕ ਸ਼ਰੀਫ ਬੰਦਾ ਸੀ। ਪਰ ਜਿਹੜੇ ਉਸਦੇ ਭਰਾ ਅਤੇ ਉਸਦੀ ਸੱਸ ਸਹੁਰਾ ਉਹ ਬਹੁਤ ਜ਼ਿਆਦਾ ਚਲਾਕ ਸੀ ਅਤੇ ਉਹ ਅਕਸਰ ਸੁਖਜਿੰਦਰ ਨੂੰ ਤਾਨੇ ਮਿਹਣੇ ਮਾਰਦੇ ਸੀ ਅਤੇ ਦਾਜ ਦਹੇਜ ਨੂੰ ਲੈ ਕੇ ਤੰਗ ਪਰੇਸ਼ਾਨ ਕਰਦੇ ਰਹਿੰਦੇ ਸੀ। ਪਰ ਜਿਹੜੀ ਸੁਖਜਿੰਦਰ ਸੀ ਉਹ ਇਸ ਗੱਲ ਨੂੰ ਲੈ ਕੇ ਪਹਿਲਾਂ ਤਾਂ ਬਹੁਤੀ ਟੈਨਸ਼ਨ ਨਹੀਂ ਸੀ ਲੈਂਦੀ, ਕਿਉਂਕਿ ਸੁਖਜਿੰਦਰ ਨੂੰ ਇਹ ਹੋ ਜਾਂਦਾ ਸੀ ਕਿ ਜੋ ਬੋਲਦੇ ਆ ਉਹਨਾਂ ਨੂੰ ਬੋਲੀ ਜਾਣ ਦੇ, ਮੈਂ ਆਪਣੀ ਜ਼ਿੰਦਗੀ 'ਚ ਵਧੀਆ ਗੀ। ਪਰ ਜਿਵੇਂ ਜਿਵੇਂ ਉਸਦੇ ਦਿਓਰ ਦੇ ਘਰ ਵਾਲੀ ਆ ਜਾਂਦੀ ਆ, ਫਿਰ ਉਹ ਵੀ ਕੁਝ ਗੱਲਾਂ ਨੂੰ ਲੈ ਕੇ ਤਾਨੇ ਮਿਹਣੇ ਮਾਰਦੀ ਆ, ਕਿਉਂਕਿ ਜੋ ਸੁਖਜਿੰਦਰ ਸੀ ਉਹਦਾ ਪਿਤਾ ਸੀ ਜੋ ਬਚਪਨ ਦੇ ਵਿੱਚ ਹੀ ਉਸਦੀ ਡੈਥ ਹੋ ਜਾਂਦੀ ਹੈ। ਉਸ ਟਾਈਮ ਸੁਖਜਿੰਦਰ ਬਹੁਤ ਹੀ ਛੋਟੀ ਹੁੰਦੀ ਸੀ। ਇਸ ਤੋਂ ਬਾਅਦ ਉਸਦਾ ਪਾਲਣ ਪੋਸ਼ਣ ਉਸਦੀ ਮਾਤਾ ਵੱਲੋਂ ਕੀਤਾ ਜਾਂਦਾ। ਘਰ ਦੇ ਹਾਲਾਤ ਸੀ ਜਿਹੜੇ ਉਹ ਠੀਕ ਠਾਕ ਸੀਗੇ, ਪਰ ਦੂਸਰੇ ਪਾਸੇ ਉਸਦੀ ਜਿਹੜੀ ਦਿਓਰ ਦੀ ਘਰਵਾਲੀ ਸੀਗੀ ਉਹਨਾਂ ਦੇ ਹਾਲਾਤ ਵਧੀਆ ਸੀ। ਉਹ ਉਹ ਜਦੋਂ ਵੀ ਆਪਣੇ ਪੇਕੇ ਜਾਂਦੀ ਤਾਂ ਕੁਝ ਨਾ ਕੁਝ ਲੈ ਕੇ ਆਉਂਦੀ। ਇਸ ਤੋਂ ਬਾਅਦ ਸੁਖਜਿੰਦਰ ਦੀ ਸੱਸ ਸੁਖਜਿੰਦਰ ਨੂੰ ਤਾਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੰਦੀ ਸੀ। ਇਸ ਗੱਲ ਤੋਂ ਵੀ ਕਈ ਵਾਰ ਸੁਖਜਿੰਦਰ ਪਰੇਸ਼ਾਨ ਹੋ ਜਾਂਦੀ ਸੀ। ਸੁਖਜਿੰਦਰ ਦੀ ਮਾਤਾ ਨੇ ਦੱਸਿਆ ਕਿ ਇੱਕ ਵਾਰ ਇੰਨੀ ਜ਼ਿਆਦਾ ਲੜਾਈ ਵੱਧ ਗਈ ਕਿ ਸੁਖਜਿੰਦਰ ਨੂੰ ਅਸੀਂ ਤਕਰੀਬਨ ਅੱਠ ਮਹੀਨੇ ਆਪਣੇ ਪਿੰਡ ਰੱਖਿਆ। ਇਸ ਤੋਂ ਬਾਅਦ ਉਹਨਾਂ ਦਾ ਪ੍ਰਾਹੁਣਾ ਹੈ ਜਿਹੜਾ ਉਹ ਪਿੰਡ ਜਾਂਦਾ ਅਤੇ ਸਮਝਾ ਕੇ ਸੁਖਜਿੰਦਰ ਨੂੰ ਆਪਣੇ ਨਾਲ ਲਿਆਉਂਦਾ, ਪਰ ਥੋੜ੍ਹਾ ਟਾਈਮ ਫੇਰ ਬੀਤਦਾ। ਇਸ ਤੋਂ ਬਾਅਦ ਫੇਰ ਲੜਾਈ ਝਗੜਾ ਜਿਹੜਾ ਉਹ ਹੋਣਾ ਸ਼ੁਰੂ ਹੋ ਜਾਂਦਾ, ਉਹੀ ਤਾਨੇ ਮਿਹਣੇ ਦਾਜ ਦਹੇਜ ਨੂੰ ਲੈ ਕੇ। ਪਰ ਫਿਰ ਇੱਕ ਦਿਨ ਐਸੀ ਲੜਾਈ ਹੁੰਦੀ ਹੈ ਕਿ ਇਸ ਤੋਂ ਬਾਅਦ ਸੁਖਜਿੰਦਰ ਕੌਰ ਸਲਫਾਸ ਦੀਆਂ ਗੋਲੀਆਂ ਖਾ ਲੈਂਦੀ ਹੈ। ਪਰ ਸੁਖਜਿੰਦਰ ਦੇ ਮਾਪਿਆਂ ਦੇ ਦੱਸਣ ਮੁਤਾਬਕ ਉਹਨਾਂ ਨੇ ਕਿਹਾ ਕਿ ਸਾਨੂੰ ਸਾਡੇ ਪ੍ਰਾਹੁਣੇ ਦਾ ਫੋਨ ਆਇਆ। ਇਸ ਤੋਂ ਬਾਅਦ ਉਸਨੇ ਇਹ ਗੱਲ ਕਹੀ ਕਿ ਸੁਖਜਿੰਦਰ ਬਹੁਤ ਜ਼ਿਆਦਾ ਬਿਮਾਰ ਆ, ਤੁਸੀਂ ਜਲਦੀ ਆ ਜਾਓ। ਅਸੀਂ ਜਿਵੇਂ ਹੀ ਉੱਥੇ ਜਾਂਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਕਿ ਸੁਖਜਿੰਦਰ ਨੂੰ ਤਾਂ ਹਸਪੀਟਲ ਲੈ ਕੇ ਗਏ ਹੋਏ ਨੇ। ਇਸ ਤੋਂ ਬਾਅਦ ਫਿਰ ਜਿਵੇਂ ਹੀ ਸੁਖਜਿੰਦਰ ਨੂੰ ਬਰਨਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਲਿਆ ਜਾਂਦਾ ਤਾਂ ਪਤਾ ਲੱਗਦਾ ਕਿ ਸੁਖਜਿੰਦਰ ਦੀ ਜਿਹੜੀ ਹੈ ਉਹ ਡੈਥ ਹੋ ਚੁੱਕੀ ਹੈ। ਇਸ ਤੋਂ ਬਾਅਦ ਫਿਰ ਪੰਚਾਇਤ ਵਾਲੇ ਆਉਂਦੇ ਨੇ। ਪੰਚਾਇਤ ਵਾਲੇ ਇਸ ਮਾਮਲੇ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਜਿਹੜੇ ਸੁਖਜਿੰਦਰ ਦੇ ਮਾਤਾ ਪਿਤਾ ਨੇ ਉਹ ਇਨਸਾਫ ਦੀ ਮੰਗ ਕਰਦੇ ਨੇ ਅਤੇ ਧਨੌਲਾ ਪੁਲਿਸ ਥਾਣੇ ਦੇ ਵਿੱਚ ਇੱਕ ਕੰਪਲੇਂਟ ਦਰਜ ਕਰਾਉਂਦੇ ਨੇ। ਇਸ ਤੋਂ ਬਾਅਦ ਪੁਲਿਸ ਉਸ ਲਾਸ਼ ਦਾ ਪੋਸਟਮਾਰਟਮ ਕਰਵਾਉਂਦੀ ਆ ਅਤੇ ਪੁਲਿਸ ਨੇ ਇਹ ਵੀ ਕਿਹਾ ਕਿ ਇਸ ਕੇਸ ਦੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਜੋ ਵੀ ਦੋਸ਼ੀ ਹੋਣਗੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ। ਸੋ ਦਰਸ਼ਕੋ, ਇੱਕ ਘਟਨਾ ਸੁਣਾਉਣ ਦਾ ਸਾਡਾ ਇੱਕੋ ਇੱਕ ਮਕਸਦ ਹੁੰਦਾ ਤਾਂ ਕਿ ਹਰ ਇੱਕ ਘਟਨਾ ਤੋਂ ਕੁਝ ਨਾ ਕੁਝ ਸਿੱਖਿਆ ਜਾ ਸਕੇ। ਬਹੁਤ ਸਾਰੇ ਲੋਕਾਂ ਨੂੰ ਲੱਗਦਾ ਕਿ ਜੋ ਦਾਜ ਹੈ ਉਹ ਸਾਡੇ ਨਾਲ ਜਾਣਾ ਹੈ, ਪੈਸਾ ਜਿਹੜਾ ਉਹ ਸਾਡੇ ਨਾਲ ਜਾਣਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਬੰਦੇ ਦੀ, ਇਨਸਾਨ ਦੀ ਜਿਹੜੀ ਜ਼ਿੰਦਗੀ ਆ ਉਹਦੀ ਕੀਮਤ ਕੀ ਆ। ਪਰ ਜਿਹੜੀਆਂ ਚੀਜ਼ਾਂ ਨੇ ਇਹ ਤਾਂ ਦੁਬਾਰੇ ਬਣ ਜਾਣਗੀਆਂ, ਪਰ ਜਿਹੜੀ ਸੁਖਜਿੰਦਰ ਹੈ ਉਹ ਦੁਬਾਰੇ ਨਾ ਤਾਂ ਆਪਣੇ ਬੱਚਿਆਂ ਨੂੰ ਮਿਲਣੀ ਆ, ਨਾ ਉਸਦੇ ਮਾਪਿਆਂ ਨੂੰ ਮਿਲਣੀ ਆ ਅਤੇ ਨਾ ਹੀ ਉਸਦੇ ਪਤੀ ਨੂੰ ਮਿਲਣੀ ਆ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ ਕ੍ਰਾਈਮ ਨਿਊਜ਼ ਦੇਖਣ ਦੇ ਲਈ ਤੁਸੀਂ ਦੇਖਦੇ ਰਹੋ GUNN PUNJAB DE।